ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਗਲਾਡਾ ਗਰਾਊਂਡ ਦੇ ਵਿੱਚ, ਜਿੱਥੇ ਨਿਰੰਕਾਰੀ ਸੰਤ ਸਮਾਗਮ ਜਿਹੜਾ ਹੋਣ ਜਾ ਰਿਹਾ। ਸੋ ਟੀਮ ਹੈ ਜਿਹੜੀ ਪਬਲੀਕੇਸ਼ਨ ਟੀਮ ਸਾਡੇ ਵਿਚਕਾਰ ਮੌਜੂਦ ਹੈ, ਬਸੰਤ ਕੋਮਲ ਜੀ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਖੜੀ ਹੈ। ਆਪਾਂ ਗੱਲਬਾਤ ਕਰਾਂਗੇ ਅ, ਜਿਹੜਾ ਨਿਰੰਕਾਰੀ ਸੰਤ ਸਮਾਗਮ ਹੈ ਔਰ ਕਿਸ ਕੀ ਪਰਪਸ ਹੈ ਔਰ ਕੀ ਕਿਹੜੀ ਜਿਹੜੀ ਸੇਵਾਵਾਂ ਇੱਥੇ ਪੁੱਤਰ। ਹਾਂਜੀ, ਅ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਨਿਰੰਕਾਰੀ ਸੰਤ ਸਮਾਗਮ ਹੋਣ ਜਾ ਰਿਹਾ ਦੋ ਤਰੀਕ ਨੂੰ?
ਸਭ ਤੋਂ ਪਹਿਲਾਂ ਤਾਂ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਪਰਮ ਆਦਰਨੀय ਨਿਰੰਕਾਰੀ ਰਾਜਪਿਤਾ ਰਮਨ ਜੀ, ਉਹਨਾਂ ਦੀ ਮਿਹਰਬਾਨੀ ਸਾਡੇ ਸਾਰਿਆਂ ਤੇ ਹੋਈ ਹੈ। ਅਲਬੱਤਾ ਸਾਰੇ ਪੰਜਾਬ ਤੇ ਲੁਧਿਆਣੇ ਦੇ ਚਾਰੇ ਪਾਸੇ ਹਰ ਕੋਨੇ ਤੇ ਹੋਈ ਹੈ, ਜੋ ਸਾਨੂੰ ਸਪੈਸ਼ਲ ਐਤਵਾਰ ਦਾ ਦਿਨ, ਜੋ ਕਿ ਸੰਗਤਾਂ ਤੇ ਸਭ ਜਗ੍ਹਾ ਤੇ ਹੁੰਦੀਆਂ ਨੇ, ਪਰ ਇਹ ਸਾਡੇ ਲਈ ਸੁਭਾਗਾ ਸਮਾਂ ਹੈ ਕਿ ਸਤਿਗੁਰੂ ਮਾਤਾ ਜੀ ਨੇ ਸਾਨੂੰ ਇਹ ਸਮਾਂ ਦਿੱਤਾ ਔਰ ਬਹੁਤ ਖੁਸ਼ੀਆਂ ਨਾਲ ਸਾਰੇ ਪੰਡਾਲ ਵਿੱਚ ਸਾਰੀ ਜਗ੍ਹਾ ਤੇ ਹਰ ਤਰ੍ਹਾਂ ਦੀ ਸੇਵਾ ਲਈ ਕਈ ਦਿਨਾਂ ਤੋਂ ਮਹਾਂਪੁਰਸ਼, ਭੈਣਾਂ, ਬੱਚੇ ਇੱਥੋਂ ਦੇ, ਬਾਹਰ ਦੇ, ਕਈ ਜਗ੍ਹਾ ਤੋਂ ਆਏ ਨੇ। ਔਰ ਵੱਡੀ ਗੱਲ ਇਹ ਹੈ ਕਿ ਹੁਣ ਤੇ ਮੀਂਹ ਹੈ ਨਹੀਂਗਾ। ਕੱਲ੍ਹ, ਪਰਸੋਂ, ਨਰਸੋਂ ਬੜਾ ਮੌਸਮ ਇੱਦਾਂ ਹੀ ਰਿਹਾ ਕਿ ਜਿਵੇਂ ਜਲ ਥਲ ਹੋ ਜਾਣਾ, ਪਰ ਸਤਿਗੁਰੂ ਦੀ ਅਪਾਰ ਕਿਰਪਾ ਨਾਲ ਇਹ ਜਲ ਥਲ ਆਪੇ ਹੀ ਨਿਰੰਕਾਰ ਨੇ, ਸਤਿਗੁਰੂ ਨੇ ਰੋਕ ਦਿੱਤਾ ਔਰ ਅਸੀਂ ਬੜੇ ਚਾਅ ਨਾਲ, ਬੜੇ ਜ਼ੋਰ ਸ਼ੋਰ ਨਾਲ ਹਰ ਫੀਲਡ ਵਿੱਚ ਤਿਆਰੀ ਹੋ ਰਹੀ ਹੈ। ਲੰਗਰ ਵਾਲੇ ਲੰਗਰ ਬਣਾ ਰਹੇ ਨੇ, ਪੰਡਾਲ ਵਾਲੇ ਪੰਡਾਲ ਸਜਾ ਰਹੇ ਨੇ ਔਰ ਇਸ ਤਰ੍ਹਾਂ ਸਾਰੀ ਸੰਗਤ ਦੇ ਮਹਾਂਪੁਰਸ਼, ਭੈਣਾਂ, ਵੀਰ ਸੇਵਾ ਕਰ ਰਹੇ ਨੇ। ਪਰਪਜ਼ ਸਿਰਫ ਇਸ ਸਮਾਗਮ ਦਾ ਇੰਨਾ ਹੀ ਨਹੀਂ ਹੈ ਕਿ ਸਾਨੂੰ ਸੇਵਾ ਦਾ ਮੌਕਾ ਮਿਲੇ ਜਾਂ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪਰਪਜ਼ ਸਤਿਗੁਰੂ ਦੀ ਕਿਰਪਾ ਦਾ ਇਹ ਹੈ ਕਿ ਦੁਨੀਆ ਤੱਕ ਜੋ ਅਗਿਆਨਤਾ ਦਾ ਅੰਧੇਰਾ ਹੈ, ਅਭਿਮਾਨ ਦੀ ਇੱਕ ਛਾਇਆ ਵਰਸਦੀ ਹੈ ਜਾਂ ਕਿਸੇ ਵਹਿਮ ਭਰਮ ਭੁਲੇਖੇ ਵਿੱਚ ਕਿ ਪਰਮਾਤਮਾ ਮਿਲ ਨਹੀਂ ਸਕਦਾ, ਸਤਿਗੁਰੂ ਪ੍ਰਗਟ ਹੈ ਤੋ ਇਹ ਸਾਰੀਆਂ ਰੂਹਾਂ ਨੂੰ ਬ੍ਰਹਮ ਗਿਆਨ ਦੇ ਕੇ ਜ਼ਿੰਦਗੀ ਸੌਖੀ ਜੀਣ ਦਾ ਇੱਕ ਢੰਗ ਸਿਖਾ ਰਿਹਾ ਹੈ। ਇਹ ਬਹੁਤ ਵੱਡੀ ਇੱਕ ਦੇਣ ਹੈ ਸਮਾਜ ਨੂੰ। ਦਾਸ ਖੁਦ ਆਪਣੇ ਲਈ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਜਦੋਂ ਦੇ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੇ ਆ, ਜ਼ਿੰਦਗੀ ਸੌਖੀ ਹੋ ਗਈ ਹੈ। ਔਰ ਸਵਰਨ ਜੀ, ਇੱਕ ਸ਼ੇਅਰ ਵਿੱਚ ਇਸ ਗੱਲ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਸਤਿਗੁਰੂ ਨੇ ਕਿੰਨੀ ਕਿਰਪਾ ਕੀਤੀ ਕਿ ਜ਼ਿੰਦਗੀ ਜਿਉਣੀ ਹੈ ਜੇ ਅੱਠੋਂ ਅੱਠ ਸੱਜਣਾ, ਦਿਲ ਵਿੱਚ ਰੱਖੀ ਨਾ ਕਦੇ ਕੋਈ ਗੱਠ ਸੱਜਣਾ। ਹਰ ਤਰ੍ਹਾਂ ਦੀ ਗੱਠ ਜੋ ਅਹਿਮ ਦੀ, ਵਹਿਮ ਦੀ, ਸ਼ੰਕਾ ਦੀ, ਕਿਸੇ ਤਰ੍ਹਾਂ ਦੀ ਵੀ ਹੈ, ਸਾਰੀਆਂ ਨਿਵਾਰਨ ਕਰਕੇ ਸਰਲ, ਸਹਿਜ, ਸੌਖਾ ਜੀਵਨ ਸਾਰੇ ਅਸੀਂ ਬਿਤਾ ਰਹੇ ਹਾਂ। ਔਰ
ਅ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਤੁਹਾਨੂੰ ਇੱਥੇ ਮਿਲੀਆਂ ਨੇ, ਕੀ ਕੀ ਸੇਵਾਵਾਂ ਜਿਹੜੀਆਂ ਤੱਕ?
ਸਾਡੇ ਪਾਸ ਜੋ ਲੁਧਿਆਣਾ sub centre, Khanna sub centre ਔਰ ਆਲ ਦੁਆਲ ਦੇ ਬ੍ਰਾਂਚਾਂ ਦੇ ਮਹਾਂਪੁਰਸ਼, ਸਾਹਨੇਵਾਲ ਤੋਂ ਪੰਜ ਸੌ ਤਰਤਾਲੀ ਨੰਬਰ ਸੇਵਾ ਦਲ, ਆਪਣੇ ਮਹਾਤਮਾ ਪਰਿਵਾਰ ਸਾਰੇ ਖੜ੍ਹੇ ਨੇ। ਸਾਡੇ ਸੰਚਾਲਕ ਸਾਹਿਬ, ਸਿੱਖਸ਼ਕ ਜੀ ਔਰ ਭੈਣਾਂ ਦੇ ਸਾਡੇ ਇੰਚਾਰਜ ਭੈਣ ਜੀ ਖੜ੍ਹੇ ਨੇ, ਹੋਰ ਵੀ ਆਲ ਦੁਆਲ ਤੋਂ ਮਹਾਂਪੁਰਸ਼। ਸਾਨੂੰ ਅਧਿਕਾਰੀ ਮਹਾਤਮਾਵਾਂ ਨੇ, ਪ੍ਰਬੰਧਕ ਮਹਾਤਮਾਵਾਂ ਨੇ ਪਬਲੀਕੇਸ਼ਨ ਦੇ ਇਸ ਰੂਪ ਨੂੰ ਪ੍ਰਗਟ ਕਰਨ ਲਈ ਇਹ ਸਥਾਨ ਦਿੱਤਾ ਹੈ। ਅਸੀਂ ਉਹਦੀ ਵਿਵਸਥਾ ਵਿੱਚ ਤਿਆਰੀ ਕਰ ਰਹੇ ਹਾਂ। ਸਾਮਾਨ ਜੋ ਹੈ, ਜਿਸ ਵਿੱਚ ਫੋਟੋ ਹਨ, ਤਸਵੀਰਾਂ ਹਨ, ਲਿਖਤਾਂ ਹਨ, ਹੋਰ ਵੀ ਅਨੇਕ ਤਰ੍ਹਾਂ ਦੀ ਸਮੱਗਰੀ ਹੈ ਜੋ ਮੰਡਲ ਸੰਤ ਨਿਰੰਕਾਰੀ ਮੰਡਲ ਦੇ ਪ੍ਰਕਾਸ਼ਨ ਵਿਭਾਗ ਵੱਲੋਂ ਛਾਪੀ ਜਾਂਦੀ ਹੈ, ਵਰਤਾਈ ਜਾਂਦੀ ਹੈ, ਉਹ ਸਾਡੇ ਕੋਲ ਰਸਤੇ ਵਿੱਚ ਹੈ, ਪੁੱਜ ਰਹੀ ਹੈ। ਅਸੀਂ ਉਹਨੂੰ ਇੱਥੇ ਡਿਸਪਲੇ ਕਰਾਂਗੇ ਔਰ ਹਰ ਜਨਮਾਨਸ ਤੱਕ ਇਹ ਆਵਾਜ਼ ਦਿੱਤੀ ਜਾਏਗੀ ਕਿ ਲਿਖਤ ਲੈ ਕੇ ਜਾਓ, ਤਸਵੀਰ ਲੈ ਕੇ ਜਾਓ ਜਾਂ ਕੋਈ ਹੋਰ ਐਸਾ ਸੁਨੇਹਾ, ਮਹਾਂਪੁਰਸ਼ਾਂ ਦੇ ਗੀਤ, ਕਵਿਤਾਵਾਂ, ਵਿਚਾਰਾਂ ਦੀ, ਸਤਿਗੁਰੂ ਦੇ ਵਿਚਾਰਾਂ ਦੀ ਹਰ ਤਰ੍ਹਾਂ ਦੀ ਸਮੱਗਰੀ ਜੋ ਹੈ ਇੱਥੇ ਵਿਤਰਨ ਹੋਏਗੀ। ਬਸ ਤਿਆਰੀ ਚੱਲ ਰਹੀ ਹੈ ਤੇ ਸਵੇਰ ਅਸੀਂ ਪਹਿਲੇ ਟਾਈਮ ਹੀ ਇਹ ਸਾਰਾ ਜੋ ਸਿਸਟਮ ਹੈ ਨਿਰੰਕਾਰ ਦੀ ਮਿਹਰ ਨਾਲ ਸ਼ੁਰੂ ਕਰ ਦਿਆਂਗੇ। ਤੋ ਹਰ ਗੁਰਸਿੱਖ ਲਈ ਵੀ, ਹਰ ਦੁਨੀਆ ਦੇ ਪ੍ਰਾਣੀ ਲਈ ਇਹ ਸੰਦੇਸ਼ ਹੈ ਕਿ ਸੱਚ ਦਾ ਸੰਦੇਸ਼ ਪੜ੍ਹਨ ਨਾਲ ਵੀ ਸਮਝ ਆ ਜਾਂਦਾ ਹੈ, ਸੁਣਨ ਨਾਲ ਵੀ ਸਮਝ ਆ ਜਾਂਦਾ ਹੈ। ਤੋ ਇਹ ਜੋ ਇੱਕ ਪ੍ਰਾਂਗਣ ਸਾਨੂੰ ਮਿਲਿਆ ਹੈ ਪਬਲੀਕੇਸ਼ਨ ਦਾ, ਜਿੱਥੇ ਅਸੀਂ ਲਿਖਤ ਰੂਪ ਵਿੱਚ ਗੁਰੂ ਦੀਆਂ ਸਿੱਖਿਆਵਾਂ ਦਾ ਵਿਤਰਨ ਕਰਾਂਗੇ ਔਰ ਬਹੁਤ ਹੀ ਪਿਆਰ ਨਾਲ, ਅਦਬ ਨਾਲ ਸੰਗਤ ਸਾਡੇ ਕੋਲ ਆਏਗੀ। ਅਸੀਂ ਵੀ ਸਾਰੀ ਟੀਮ ਰਲ ਮਿਲ ਕੇ, ਜਿਹਦੇ ਵਿੱਚ ਬੱਚੇ, ਭਾਈ, ਮਾਈ, ਇੱਥੋਂ ਦੇ ਉੱਥੋਂ ਦੇ ਸਾਰੇ ਸ਼ਾਮਲ ਹੋ ਕੇ ਇਹ ਸੇਵਾਵਾਂ ਸੰਪੰਨ ਕਰਾਂਗੇ। ਸਤਿਗੁਰੂ ਤੋਂ ਅਸੀਂ ਸਾਰੇ ਆਸ਼ੀਰਵਾਦ ਮੰਗਦੇ ਹਾਂ, ਦਾਤਾਰ ਕਿਰਪਾ ਕਰੇ, ਵਧੀਆ ਵਧੀਆ ਢੰਗ ਨਾਲ ਸਾਰੇ ਕਾਰਜ ਸ਼ੁਰੂ ਹੋਏ ਨੇ, ਸੰਪੰਨ ਹੋਣ, ਐਸੀ ਸਾਰਿਆਂ ਲਈ ਸ਼ੁਭ ਕਾਮਨਾ ਹੈ। ਸਾਡੇ ਲਈ ਵੀ ਆਸ਼ੀਰਵਾਦ ਸਤਿਗੁਰੂ ਕਿਰਪਾ ਕਰੇ, ਬਣਿਆ ਰਹੇ। ਪਿਆਰ ਸੇ ਨਾ ਧੰਨਵਾਦ।
ਸੋ ਬਿਲਕੁਲ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਕਿ ਜਿਹੜੀ ਪਬਲੀਕੇਸ਼ਨ਼ ਵਿਭਾਗ ਦੇ ਬਸੰਤ ਕੋਮਲ ਜੀ ਵਿੱਚ ਸੀ, ਸਾਹਨੇਵਾਲ ਦੀ ਟੀਮ ਹੈ ਜਿਹੜੀ ਪਹੁੰਚੀ ਹੈ, ਸੰਚਾਲਕ ਸਾਹਿਬ ਗੁਰਜੀਤ ਸਿੰਘ ਜੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇੱਥੇ ਮਿਲੀਆਂ ਨੇ ਔਰ ਮਾਤਾ ਜੀ, ਸਤਿਗੁਰੂ ਮਾਤਾ ਜੀ ਇੱਥੇ ਪਹੁੰਚ ਰਹੇ ਨੇ?
ਸਤਿ ਸੰਗਤ ਜੀ, ਪਿਆਰ ਸੇ ਕਹਿਣਾ ਧੰਨਵਾਦ ਜੀ। ਸਾਨੂੰ ਪਬਲੀਕੇਸ਼ਨ਼ ਵਿਭਾਗ ਦੇ ਨਾਲ ਮਿਲ ਕੇ ਸੇਵਾਵਾਂ ਕਰਨ ਦਾ ਮੌਕਾ ਮਿਲਿਆ ਹੈ ਔਰ ਇਹ ਪਹਿਲੀ ਵਾਰੀ ਸਾਨੂੰ ਇਹ ਸੇਵਾਵਾਂ ਕਰਨ ਦਾ ਮੌਕਾ ਮਿਲਿਆ ਹੈ, ਜਿੱਥੇ ਪਬਲੀਕੇਸ਼ਨ ਦੇ ਵਿੱਚ ਸਤਿਗੁਰੂ ਦੀਆਂ ਜੋ ਫੋਟੋਜ਼ ਹੋਣਗੀਆਂ, ਸਤਿਗੁਰੂ ਦੀਆਂ ਜੋ ਵਿਚਾਰਾਂ ਹੋਣਗੀਆਂ, ਉਹਨਾਂ ਦੀ ਬੁੱਕਸ ਜੋ ਤਰ੍ਹਾਂ ਤਰ੍ਹਾਂ ਮਹਾਂਪੁਰਸ਼ਾਂ ਦੇ ਆਪਣੇ ਜੀਵਨ ਦੇ ਲਿਖੇ ਹੋਏ ਤਜਰਬੇ ਉਹਨਾਂ ਦੇ ਵਿੱਚ ਹੋਣਗੇ, ਜੋ ਦੱਸ ਰਹੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਤਿਗੁਰੂ ਤੋਂ ਇਹ ਬ੍ਰਹਮ ਗਿਆਨ ਪ੍ਰਾਪਤ ਕਰਕੇ ਅਸੀਂ ਸੌਖੇ ਹੋਏ ਹਾਂ ਔਰ ਦੁਨੀਆ ਤੱਕ ਵੀ ਇਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਓ ਰੱਬ ਦੇ ਦਰਸ਼ਨ ਕਰ ਲਓ। ਸੰਦੇਸ਼ਾ ਹੈ ਇਨਸਾਨਾਂ ਨੂੰ, ਮੁਰਸ਼ਿਦ ਬੰਦੇ ਪਿਆ ਬਣਾਵੇ ਮੇਰੇ ਜਿਹੇ ਹੈਵਾਨਾਂ ਨੂੰ। ਪਿਆਰ ਸੇ ਕਹਿਣਾ ਜੀ, ਧੰਨਵਾਦ।
ਸੋ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਮੈਂ ਗਲਾਡਾ ਜਿਹੜਾ ਕਿ ਅੱਜ ਗਰਾਊਂਡ ਦੇ ਵਿੱਚ ਖੜ੍ਹਾ, ਜਿੱਥੇ ਵਰਧਮਾਨ ਮਿਲ ਦੇ ਸਾਹਮਣੇ, ਜਿੱਥੇ ਕਿ ਨਿਰੰਕਾਰੀ ਸੰਤ ਸਮਾਗਮ ਜਿਹੜਾ ਕਿ ਦੋ ਮਾਰਚ ਨੂੰ ਇੱਕ ਵਿਸ਼ਾਲ ਰੂਪ ਦੇ ਵਿੱਚ ਹੋਣ ਜਾ ਰਿਹਾ। ਸੋ ਇਸ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।